ਇੱਦਾਂ ਗੁਲਦਸਤੇ ਦੇ ਰੂਪ 'ਚ ਦਿੱਤੇ ਜਾਂਦੇ ਨੇ। ਇੱਕ ਕੁਦਰਤੀ ਗੁਲਦਸਤੇ ਨੇ ਖਿੜੇ ਹੋਏ ਬਾਹਰ ਖੇਤਾਂ ਦੇ ਵਿੱਚ, ਸਰ੍ਹੋਂ ਦੇ ਫੁੱਲ ਖੇਤਾਂ ਦੇ ਵਿੱਚ ਖਿੜਦੇ ਹੈ। ਅਸੀਂ ਕਦੇ ਬੱਚੇ, ਸ਼ਹਿਰਾਂ ਵਾਲੇ ਬੱਚੇ ਖੈਰ ਘੱਟ ਮੌਕਾ ਮਿਲਦਾ, ਪਿੰਡਾਂ ਦੇ ਬੱਚੇ ਬਾਹਰ ਘੁੰਮਦੇ ਫਿਰਦੇ ਪਤਾ ਲੱਗਦਾ ਹੈ। ਅਤੇ ਉਹ ਕੁਦਰਤੀ ਇੱਕ ਬਲਕਿ ਜੋ ਵਰਤਾ ਬਲਕਿ ਨਜ਼ਾਰਾ ਹੈ, ਉਹ ਮੈਂ ਆਪਣੇ ਗੀਤ 'ਚ ਪੇਸ਼ ਕਰ ਰਿਹਾ। ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ, ਇਹ ਸਭਨਾਂ ਦਾ ਮਨ ਮੋਹਦੇ, ਸਭਨਾਂ ਦਾ ਮਨ ਮੋਹਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ। ਕਿਧਰੇ ਜਾਪਣ ਹੂਰ ਕਿਸੇ ਜਿਉਂ ਹੋਣ ਬੂਟੀਆਂ ਪਾਈਆਂ, ਆਮਦ ਕਿਸੇ ਪਰਾਹੁਣੇ ਦੀ ਵਿੱਚ ਖੇਤੀਂ ਆਣ ਵਿਛਾਈਆਂ। ਕਿਧਰੇ ਜਾਪਣ ਹੂਰ ਕਿਸੇ ਜਿਉਂ ਹੋਣ ਬੂਟੀਆਂ ਪਾਈਆਂ, ਆਮਦ ਕਿਸੇ ਪਰਾਹੁਣੇ ਦੇ ਵਿੱਚ ਖੇਤੀਂ ਆਣ ਵਿਛਾਈਆਂ। ਕਣਕਾਂ ਦੇ ਚਾਰ ਚੁਫੇਰੇ ਨੀਰਿਆਂ ਦੇ ਵਿਹੜੇ ਖੇੜੇ, ਕਣਕਾਂ ਦੇ ਚਾਰ ਚੁਫੇਰੇ ਨੀਰਿਆਂ ਦੇ ਵਿਹੜੇ ਖੇੜੇ, ਇਹ ਨੇ ਲਹਿਰ ਲਹਿਰ ਲਹਿਰਾਉਂਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ। ਫੁੱਲਾਂ ਲੱਦੇ ਖੇਤ ਸਰ੍ਹੋਂ ਦੇ ਵੇਖਣ ਨੂੰ ਜੀ ਕਰਦਾ, ਕੂਲੇ ਕੂਲੇ ਨਰਮ ਵਿਛਾਉਣੇ ਲੇਟਣ ਨੂੰ ਜੀ ਕਰਦਾ। ਫੁੱਲਾਂ ਲੱਦੇ ਖੇਤ ਸਰ੍ਹੋਂ ਦੇ ਵੇਖਣ ਨੂੰ ਜੀ ਕਰਦਾ, ਕੂਲੇ ਕੂਲੇ ਨਰਮ ਵਿਛਾਉਣੇ ਲੇਟਣ ਨੂੰ ਜੀ ਕਰਦਾ। ਸ਼ਹਿਦ ਦੀਆਂ ਮੱਖੀਆਂ ਆਵਣ, ਝੋਲੀਆਂ ਭਰ ਲੈ ਜਾਵਣ, ਸ਼ਹਿਦ ਦੀਆਂ ਮੱਖੀਆਂ ਆਵਣ, ਝੋਲੀਆਂ ਭਰ ਲੈ ਜਾਵਣ। ਭੌਰੇ ਵੀ ਮਿੱਠਾ ਗੀਤ ਗਾਉਂਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ, ਫੁੱਲ ਸਰ੍ਹੋਂ ਦੇ, ਫੁੱਲ ਸਰੋਂ ਦੇ। ਭਗਤ ਸਿੰਘ ਨੇ ਰੰਗ ਬਸੰਤੀ ਲਿੱਤਾ ਰੰਗ ਇਹਨਾਂ ਤੋਂ, ਹੱਸਦਿਆਂ ਹੱਸਦਿਆਂ ਕਿੱਦਾਂ ਜੀਣਾ ਸਿੱਖੇ ਢੰਗ ਇਹਨਾਂ ਤੋਂ। ਭਗਤ ਸਿੰਘ ਨੇ ਰੰਗ ਬਸੰਤੀ ਲਿੱਤਾ ਰੰਗ ਇਹਨਾਂ ਤੋਂ, ਹੱਸਦਿਆਂ ਹੱਸਦਿਆਂ ਜੀਣਾ ਕਿੱਦਾਂ ਸਿੱਖੇ ਢੰਗ ਇਹਨਾਂ ਤੋਂ। ਕਰਦੇ ਨੇ ਗੱਲਾਂ ਨਿਆਰੀਆਂ, ਹੱਸਦੇ ਨੇ ਮਾਰ ਤਾੜੀਆਂ। ਕਰਦੇ ਪਏ ਗੱਲਾਂ ਨਿਆਰੀਆਂ, ਹੱਸਦੇ ਨੇ ਮਾਰ ਤਾੜੀਆਂ। ਝੁਕ ਝੁਕ ਸਿਰਾਂ ਨੂੰ ਨਿਵਾਉਂਦੇ, ਫੁੱਲ ਸਰੋਂ ਦੇ, ਫੁੱਲ ਸਰੋਂ ਦੇ, ਫੁੱਲ ਸਰੋਂ ਦੇ, ਫੁੱਲ ਸਰੋਂ ਦੇ। ਇਹ ਸਭਨਾਂ ਦਾ ਮਨ ਮੋਹੁੰਦੇ, ਸਭਨਾਂ ਦਾ ਮਨ ਮੋਹੁੰਦੇ, ਫੁੱਲ ਸਰੋਂ ਦੇ, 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 ਫੁੱਲ ਸਰੋਂ ਦੇ। ਮਿਹਰਬਾਨੀ, ਬਹੁਤ ਸ਼ੁਕਰੀਆ।
ਫੁੱਲ।